ਅਗਲੀ ਜਿਹੜੀ ਅ, ਹਰਜੋਤ ਸਿੰਘ ਗੱਲ ਕਰਦੇ ਜਾਈਏ, ਜਿੱਦਾਂ ਤੁਸੀਂ ਵੈਦਰ ਦੀ ਗੱਲ ਕੀਤੀ, California ਦੇ ਵਿੱਚ ਇਹ ਅ, ਜਿਹੜਾ ਇਤਿਹਾਸਿਕ ਮੀਂਹ ਇੱਕ ਹਿਸਾਬ ਦੇ ਨਾਲ ਪੈ ਗਿਆ ਆ। ਐਲਏ ਦੇ ਵਿੱਚ ਵੀ ਭਾਰੀ ਮੀਂਹ ਪਿਆ। ਸਿਆਰਾ ਨਵਾਡਾਸ ਦੇ ਵਿੱਚ ਕਈ ਥਾਂ ਦੇ ਉੱਤੇ ਕਈ ਕਈ ਫੁੱਟ, ਛੇ ਤੋਂ ਅੱਠ ਫੁੱਟ ਤੱਕ ਸਨੋ ਪੈ ਚੁੱਕੀ ਹੈਗੀ ਆ। ਐਟਮੋਸਫੇਰਿਕ ਰਿਵਰ ਦੇ ਨਾਲ ਕਹਿੰਦੇ ਵੀ ਇਹ ਕਾਫੀ ਮੀਂਹ ਪੈਣ ਨਾਲ ਹੁਣ ਤੱਕ ਤਿੰਨ ਜਾਣਿਆਂ ਦੀਆਂ ਮੌਤਾਂ ਦੀ ਖਬਰ ਆਈ ਹੈਗੀ ਆ। ਉਧਰ ਈਸਟ ਕੋਸਟ ਦੇ ਵਿੱਚ ਅੱਜ ਸਨੋ ਪੈਣੀ ਸ਼ੁਰੂ ਅ, ਹੋ ਚੁੱਕੀ ਹੈਗੀ ਆ। ਸੋ ਕਹਿੰਦੇ ਵੀ ਮੇਜਰ ਸਟਾਰਮ ਜੋ ਪੂਰੇ ਸੂਬੇ ਦੇ ਵਿੱਚ ਜਿਸ ਨੇ ਤੜਥੱਲੀ ਮਚਾਈ ਹੋਈ ਸੀ California 'ਚ, ਉਹਦੇ ਨਾਲ ਤਿੰਨ ਜਾਣਿਆਂ ਦੀਆਂ ਵੈਦਰ ਰਿਲੇਟਡ ਡੈਥਸ ਜਿਹੜੀਆਂ ਆ ਉਹ ਵਾਪਰੀਆਂ ਆ ਐਤਵਾਰ ਤੋਂ ਲੈ ਕੇ ਬੁੱਧਵਾਰ ਤੱਕ। ਸੈਕਰਾਮੈਂਟੋ ਕਾਉਂਟੀ ਦੇ ਸ਼ੈਰਿਫ ਡੈਪਟੀ ਜੇਮਸ ਕਰਵੈਲੋ, ਅ, ਉਹਨਾਂ ਦੀ ਮੌਤ ਹੋ ਗਈ ਸਿੰਗਲ ਵਹੀਕਲ ਕ੍ਰੈਸ਼ ਦੇ ਅ, ਵਿੱਚ, ਜਦ ਉਹ ਕਰੈਕਸ਼ਨਲ ਸੈਂਟਰ ਦੇ ਉੱਤੇ ਜਾ ਰਹੇ ਸੀ ਕ੍ਰਿਸਮਸ ਈਵ ਵਾਲੇ ਦਿਨ। ਸੈਨ ਡਿਏਗੋ ਦੇ ਵਿੱਚ ਰੋਬਰਟੋ ਰੂਇਜ਼ ਇੱਕ ਵੱਡਾ ਰੁੱਖ ਦੀ ਜਿਹੜੀ ਸ਼ਾਖਾ ਆ ਉਹਦੇ ਉੱਤੇ ਡਿੱਗਣ ਕਰਕੇ ਉਸ ਦੀ ਮੌਤ ਹੋਈ ਆ। ਸਭ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਸਦਰਨ California 'ਚ ਇਲਾਕਾ ਜੇ ਰਿਹਾ ਤਾਂ ਰਾਈਟਵੁੱਡ ਰਿਹਾ, ਜਿੱਥੇ ਬਹੁਤ ਜ਼ਿਆਦਾ ਵੱਡੇ ਮੱਡ ਸਲਾਈਡ ਆਉਣ ਦੇ ਨਾਲ ਇੱਕ ਫੁੱਟ ਤੱਕ ਕਹਿੰਦੇ ਵੀ ਉੱਥੇ ਮੀਂਹ ਹਰਜੋਤ ਸਿੰਘ ਜੀ ਪਿਆ। ਬਾਰਾਂ ਇੰਚ ਜਿਹੜਾ ਉਹ ਮੀਂਹ ਅ, ਪੈਣ ਦੇ ਨਾਲ ਅ, ਲੋਕ ਦੱਸ ਰਹੇ, ਕਹਿੰਦੇ ਵੀ ਸਾਨੂੰ ਇਦਾਂ ਮਹਿਸੂਸ ਹੋ ਰਿਹਾ ਸੀ ਸਾਡੇ ਘਰਾਂ ਦੇ ਵਿੱਚੋਂ ਦਰਿਆ ਲੰਘ ਰਿਹਾ ਹੋਵੇ। ਅ, ਗੱਡੀਆਂ ਕਈ ਕਈ ਅ, ਇੰਚ, ਕਈ ਕਈ ਫੁੱਟ ਅ, ਘਰ ਜਿਹੜੇ ਆ ਉਹ ਅ, ਰੇਤਾ ਦੇ ਵਿੱਚ, ਮਿੱਟੀ ਦੇ ਵਿੱਚ ਦੱਬ ਜਿਹੜੇ ਹੋ ਗਏ। ਏਅਰ ਤੇ ਬੋਟ ਕਰੂਜ਼ ਨੇ ਕਹਿੰਦੇ ਵੀ ਛੁੱਟੀ ਵਾਲੇ ਦਿਨਾਂ 'ਚ ਬਹੁਤ ਸਾਰੇ California ਦੇ ਰੈਜ਼ੀਡੈਂਟਸ ਜੋ ਕਿ ਅ, ਇਸ ਹੜ੍ਹ ਵਾਲੇ ਪਾਣੀ 'ਚ ਫਸੇ ਹੋਏ ਸੀ, ਉਹਨਾਂ ਨੂੰ ਉਹਨਾਂ ਦੀਆਂ ਘਰ ਦੀਆਂ ਛੱਤਾਂ ਤੋਂ ਸੁਰੱਖਿਅਤ ਅ, ਕੱਢਿਆ ਹੈਗਾ, ਪਰ ਫਿਰ ਵੀ ਇਸ ਦੇ ਬਾਵਜੂਦ ਅ, ਤਿੰਨ ਜਾਣਿਆਂ ਦੀਆਂ ਮੌਤਾਂ ਪੂਰੇ ਅ, ਸੂਬੇ ਦੇ ਵਿੱਚ ਹੋਈਆਂ। ਅ, ਇੱਕ ਬਹੁਤ ਹੀ ਵੀਕ ਜਿਹਾ ਟੋਰਨੇਡੋ ਵੀ ਕ੍ਰਿਸਮਸ ਡੇ ਵਾਲੇ ਦਿਨ ਕੱਲ ਬੋਇਲ ਹਾਈਟਸ ਦੇ ਵਿੱਚ ਅ, ਦੇਖਿਆ ਗਿਆ। ਨੈਸ਼ਨਲ ਵੈਦਰ ਸਰਵਿਸ ਨੇ ਇਹ ਜਿਹੜੀ ਜਾਣਕਾਰੀ ਦਿੱਤੀ ਆ। ਤੇ ਉਹ ਅ, ਇਸ ਇਲਾਕੇ 'ਚ ਵੈਸਟ ਕੋਸਟ ਦੇ ਵਿੱਚ ਹਰਜੋਤ ਸਿੰਘ ਜੀ ਅ, ਮੌਸਮ ਨੇ ਹੜਕੰਪ ਮਚਾਉਣ ਤੋਂ ਬਾਅਦ 'ਚ ਹੁਣ ਈਸਟ ਕੋਸਟ ਵਾਲੇ ਪਾਸੇ ਨੂੰ ਰੁਖ ਕੀਤਾ ਆ, ਜਿੱਥੇ ਕਹਿੰਦੇ ਵੀ ਬਹੁਤੇ ਪੈਂਸਿਲਵੇਨੀਆ ਤੇ ਨਿਊਯਾਰਕ ਸੂਬੇ 'ਚ, ਇਸ ਦੇ ਨਾਲ ਨਾਲ ਕਨੈਕਟੀਕਟ ਤੇ ਮੈਸਾਚਿਊਸਟ ਦੇ ਵਿੱਚ ਵਿੰਟਰ ਵੈਦਰ ਐਡਵਾਈਜ਼ਰੀਜ਼ ਜਾਰੀ ਕਰ ਦਿੱਤੀਆਂ ਗਈਆਂ ਆ। ਨਾਰਥ ਈਸਟ ਤੇ ਵੈਸਟ ਕੋਸਟ ਦੇ ਵਿੱਚ ਕਹਿੰਦੇ ਵੀ ਛੇ ਹਜ਼ਾਰ ਤੋਂ ਵੱਧ ਫਲਾਈਟਸ ਅੱਜ ਦੇ ਦਿਨ ਦੇ ਵਿੱਚ ਉਹ ਡਿਲੇ ਹੋਈਆਂ, ਸੋਲਾਂ ਸੌ ਤੋਂ ਵੱਧ ਫਲਾਈਟਸ ਜਿਹੜੀਆਂ ਕੁੱਲ ਕੈਂਸਲ ਹੋ ਚੁੱਕੀਆਂ ਹੈਗੀਆਂ ਆ। ਨਿਊਯਾਰਕ ਸਿਟੀ ਦੇ ਜਿਹੜੇ ਏਰੀਏ ਦੇ ਏਅਰਪੋਰਟ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਲੇਸ਼ਨ ਹੋਈ ਆ। ਰਿਪੋਰਟ ਇਹ ਆ ਰਹੀ ਆ ਅ, ਕਈ ਥਾਵਾਂ ਦੇ ਉੱਤੇ ਇੱਕ ਇੱਕ ਫੁੱਟ ਤੱਕ ਨਿਊਯਾਰਕ ਸਿਟੀ ਦੇ ਵਿੱਚ ਕਈ ਇਲਾਕਿਆਂ 'ਚ ਇੱਕ ਫੁੱਟ ਤੱਕ ਸਨੋ ਕੱਲ ਦੁਪਹਿਰ ਤੱਕ ਪੈਣ ਦੀ ਸੰਭਾਵਨਾ ਦੱਸੀ ਗਈ ਹੈਗੀ ਆ। ਸੋ ਇਹ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਟਰੈਵਲ ਕਰ ਰਹੇ ਆ, ਉਹਨਾਂ ਦੇ ਲਈ ਆਮ ਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਹੋਣ ਜਾ ਰਿਹਾ ਆ। ਤੇ ਨਿਊਯਾਰਕ ਨਿਊ ਈਅਰ ਦੇ, ਹਰਜੋਤ ਸਿੰਘ ਜੀ, ਟਰੈਵਲ ਪਲਾਨਸ ਕਈ ਲੋਕਾਂ ਦੇ ਉਹ ਚੇਂਜ ਕਰਨੇ ਪੈ ਸਕਦੇ ਆ ਕੈਂਸਲੇਸ਼ਨਸ ਅਤੇ ਫਲਾਈਟ ਦੀਆਂ ਡਿਲੇਜ਼ ਨੂੰ ਲੈ ਕੇ।
ਜੀ ਬਿਲਕੁਲ, ਅ, ਨਿਊਯਾਰਕ ਸਿਟੀ ਤੇ ਨਿਊ ਜਰਸੀ ਦੇ ਵਿੱਚ ਅੱਠ ਇੰਚ ਤੱਕ ਜਿਹੜਾ ਮੀਂਹ ਆ, ਅ, ਅੱਠ ਇੰਚ ਤੱਕ ਜਿਹੜੀ ਸਨੋ ਆ ਉਹ ਪਊਗੀ, ਅ, ਇਹ ਜਿਹੜਾ ਕਨਫਰਮ ਕੀਤਾ ਗਿਆ। ਸਨੋਫਾਲ ਕਹਿੰਦੇ ਦੋ ਇੰਚ ਤੱਕ ਅ, ਜੋ ਹੈਗੀ ਆ ਉਹ ਅ, ਹੋਰ ਕਈ ਏਰੀਆਜ਼ ਦੇ ਵਿੱਚ ਆਲਰੇਡੀ ਪੈ ਚੁੱਕੀ ਹੈਗੀ ਆ। ਅ, ਇਸੇ ਤਰ੍ਹਾਂ ਜੇ California ਦੀ ਗੱਲ ਦੱਸਦੀ ਜਾਈਏ, California ਦੇ ਵਿੱਚ, ਸਦਰਨ California ਦੇ ਵਿੱਚ ਪਿਛਲੇ ਅਠਤਾਲੀ ਘੰਟਿਆਂ 'ਚ ਬਹੁਤ ਜ਼ਿਆਦਾ ਜਿਹੜਾ ਮੀਂਹ ਪਿਆ ਹੈਗਾ। ਕਈ ਜਗ੍ਹਾ ਦੇ ਵਿੱਚ ਤਾਂ ਕਹਿੰਦੇ ਹਾਫ ਫੁੱਟ ਆਫ ਰੇਨ ਜਿਹੜੀ ਆ ਬੁੱਧਵਾਰ ਆਫਟਰਨੂਨ ਤੱਕ ਪੈ ਗਈ ਸੀ। ਸੋ ਛੇ ਇੰਚ ਬਹੁਤ ਹੁੰਦਾ ਆ। ਮੈਟਰੋਪੋਲੀਟਨ ਜੋ ਲਾਸ ਐਂਜਲਸ ਕਾਉਂਟੀ ਆ, ਉੱਥੇ ਤਿੰਨ ਪੁਆਇੰਟ ਬਾਹਠ ਇੰਚ ਤੱਕ ਜਿਹੜਾ ਮੀਂਹ ਆ ਉਹ ਪੈ ਚੁੱਕਿਆ। ਸੈਨ ਫਰਨੈਂਡੋ ਤੇ ਸੈਂਟਾ ਕਲੈਰੀਟਾ ਵੈਲੀ ਜਿਹੜੀ ਆ, ਉੱਥੇ ਨਿਊ ਹਾਲ ਵਾਲਾ ਏਰੀਆ ਜਿੱਥੇ ਪੰਜ ਪੁਆਇੰਟ ਨੌਂ ਅੱਠ ਇੰਚ, ਲਗਭਗ ਛੇ ਇੰਚ ਦੇ ਕਰੀਬ ਮੀਂਹ ਪੈ ਚੁੱਕਾ। ਸੈਨ ਗੈਬਰੀਅਲ 'ਚ ਚਾਰ ਪੁਆਇੰਟ ਬਾਰਾਂ ਇੰਚ ਦੇ ਕਰੀਬ। ਸੈਨ ਗੈਬਰੀਅਲ ਡੈਮ ਜਿਹੜਾ ਆ ਉਹ ਬਾਰਾਂ ਪੁਆਇੰਟ ਤਰਤਾਲੀ ਇੰਚ ਉਸ ਏਰੀਏ ਦੇ ਵਿੱਚ ਜਿਹੜਾ ਮੀਂਹ ਪਿਆ ਹੈਗਾ। ਇਸੇ ਤਰ੍ਹਾਂ ਵੈਂਚੁਰਾ ਕਾਉਂਟੀ 'ਚ ਵੀ ਚਾਰ ਪੁਆਇੰਟ ਛੱਬੀ ਇੰਚ, ਅ, ਪਹਾੜਾਂ ਦੇ ਵਿੱਚ ਓਲਡ ਮੈਨ ਮਾਊਂਟੇਨ 'ਚ ਦਸ ਪੁਆਇੰਟ ਤਿਰਾਸੀ ਇੰਚ ਤੱਕ ਜਿਹੜਾ ਮੀਂਹ ਪਿਆ ਹੈਗਾ। ਸੈਂਟਾ ਐਨਾ 'ਚ ਵੀ ਚਾਰ ਪੁਆਇੰਟ ਛੇ ਅੱਠ ਇੰਚ ਤੱਕ, ਸੈਨ ਬਰਨਾਰਡੀਨੋ ਕਾਉਂਟੀ 'ਚ ਚਾਰ ਪੁਆਇੰਟ ਜ਼ੀਰੋ ਪੰਜ ਇੰਚ ਤੱਕ, ਰਿਵਰਸਾਈਡ ਕਾਉਂਟੀ 'ਚ ਦੋ ਪੁਆਇੰਟ ਚੌਂਹਠ ਇੰਚ ਤਾਈਂ। ਸੋ ਇਹ ਸਾਰੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮੀਂਹ ਆ ਉਹ ਪਿਆ ਹੈਗਾ। ਤੇ ਸਨੋ ਤੇ ਆਈਸ ਕਰਕੇ ਅ, ਬਹੁਤ ਜਗ੍ਹਾ ਤੇ ਪਾਈਲ ਅਪ ਹੋਏ ਆ, ਮਲਟੀਪਲ ਜਿਹੜੇ ਐਕਸੀਡੈਂਟ ਵੀ ਹੋਏ ਹੈਗੇ ਆ। ਕੱਲ ਵੀ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ। California ਹਾਈਵੇ ਪੈਟਰੋਲ ਨੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਫੁਟੇਜ ਸ਼ੋਅ ਕੀਤੀ ਆ, ਸਪੈਸ਼ਲੀ ਜਿਹੜੇ ਬਿਗ ਰਿਗਸ ਸਟਕ ਸੀਗੇ ਕੈਸਲ ਪੀਕ California ਦਾ, ਜਿਹੜਾ ਸਿਆਰਾ ਨਵਾਡਾ ਦਾ ਮਾਊਂਟੇਨ ਹੈਗਾ। ਈਸਟਬਾਊਂਡ ਟ੍ਰੈਫਿਕ ਕੈਸਲ ਪੀਕ ਦੇ ਉੱਤੇ ਦਸ ਤੋਂ ਵੱਧ ਜਿਹੜੀਆਂ ਵਹੀਕਲਸ ਆ ਉਹ ਪਾਈਲ ਅਪ ਹੋਈਆਂ। ਡੋਨਰ ਸਮਿਟ ਪੁਆਇੰਟ ਜੋ ਹੈਗਾ, California ਹਾਈਵੇ ਪੈਟਰੋਲ ਨੇ ਇਹ ਦੱਸਿਆ ਵੀ ਅੱਠ ਵਜੇ ਦੇ ਕਰੀਬ ਕ੍ਰਿਸਮਸ ਡੇ ਤੇ ਇਹ ਜਿਹੜਾ ਕਲੀਨ ਕੀਤਾ ਗਿਆ। ਕੋਈ ਅੱਠ ਅੱਠ ਘੰਟੇ ਤੱਕ ਲੋਕ ਜਿਹੜੇ ਆ ਉਹ ਟ੍ਰੈਫਿਕ ਦੇ ਵਿੱਚ ਫਸੇ ਰਹੇ। ਤੇ ਡੋਨਰ ਸਮਿਟ ਦੇ ਉੱਤੇ ਜੋ ਕਿ ਬਹੱਤਰ ਸੌ ਚਾਲੀ ਫੁੱਟ ਹਾਈ ਹੈਗੀ ਆ, ਉੱਥੇ ਸਭ ਤੋਂ ਜ਼ਿਆਦਾ ਜਿਹੜੇ ਆ ਐਕਸੀਡੈਂਟ ਹੋਏ ਕਿਉਂਕਿ ਸਨੋ ਉੱਥੇ ਬਹੁਤ ਜ਼ਿਆਦਾ ਪੈ ਰਹੀ ਸੀ।
ਜੀ।